ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅਮਰਵੀਰ। ਜਗਰਾਉਂ ਦੇ ਪਿੰਡ ਪੋਨਾ ਵੇ ਖੜੇ ਆ, ਰਾਜਵੀਰ ਬਾਈ ਦੇ ਜਿਹੜਾ ਉਹ ਅੰਤਿਮ ਅਰਦਾਸ ਵਿਖੇ ਪਹੁੰਚੇ ਆ। ਬਿਲਕੁਲ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸੰਗਤਾਂ ਜਿਹੜੀਆਂ ਨੇ ਉਹ ਇੱਥੇ ਪਹੁੰਚਣੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਹੋਈਆਂ ਨੇ। ਰਾਜਵੀਰ ਜਵੰਦੇ ਬਾਈ ਨੂੰ ਪਿਆਰ ਕਰਨ ਵਾਲੇ ਸਾਰੇ ਜਿਹੜੇ ਉਹਨਾਂ ਦੇ ਚਾਹਵਾਨ ਸੀਗੇ, ਉਹਨਾਂ ਦੇ ਮਿੱਤਰ ਸੀਗੇ, ਉਹਨਾਂ ਦੇ ਇੰਡਸਟਰੀ ਦੇ ਜਿਹੜੇ ਸਾਥੀ ਸੀਗੇ, ਉਹ ਇੱਥੇ ਪਹੁੰਚ ਚੁੱਕੇ ਸੀਗੇ। ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਨੂੰ ਉਹ ਦਿਖਾ ਰਹੇ ਹਾਂ। ਤਾਂ ਜਿਸ ਤਰੀਕੇ ਨਾਲ ਗੱਲ ਕਰੀਏ ਤਾਂ ਜਦੋਂ ਰਾਜਵੀਰ ਜਵੰਦੇ ਬਾਈ ਦਾ ਅੰਤਿਮ ਸੰਸਕਾਰ ਹੋਇਆ ਤਾਂ ਉਸ ਸਮੇਂ ਵੀ ਭਾਰੀ ਇਕੱਠ ਜਿਹੜਾ ਉਹ ਦੇਖਣ ਨੂੰ ਮਿਲਿਆ ਸੀਗਾ। ਤਾਂ ਬਿਲਕੁਲ ਉਸੇ ਤਰੀਕੇ ਨਾਲ ਰਾਜਵੀਰ ਜਵੰਦੇ ਬਾਈ ਨੂੰ ਚਾਹਣ ਵਾਲੇ ਵੀ ਜਿਹੜੇ ਨੇ ਉਹ ਇੱਥੇ ਪਹੁੰਚਦੇ ਪਏ ਨੇ, ਉੱਥੇ ਇੰਡਸਟਰੀ ਦੇ ਸਾਥੀ ਜਿਹੜੇ ਉਹਨਾਂ ਦੇ ਪਹੁੰਚਦੇ ਪਏ ਨੇ। ਤੇ ਜੇਕਰ ਗੱਲ ਕਰੀਏ ਰਾਜਵੀਰ ਜਵੰਦੇ ਬਾਈ ਦੇ, ਤਾਂ ਉਹਨਾਂ ਦਾ ਪਿਆਰ ਜਿਹੜਾ ਉਹ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ ਸੀ, ਸਭ ਦੇ ਨਾਲ, ਸਭ ਨਾਲ ਜਿਹੜੀ ਹੈ ਮਿੱਤਰਤਾ ਸੀਗੀ। ਤੇ ਜਿੱਥੇ ਇੱਕ ਇੰਡਸਟਰੀ ਨੂੰ ਘਾਟਾ ਪਿਆ, ਸਭ ਤੋਂ ਵੱਡਾ ਘਾਟਾ ਜਿਹੜਾ ਉਹ ਪਰਿਵਾਰ ਨੂੰ ਪਿਆ। ਇਕਲੌਤਾ ਪੁੱਤ ਮਾਂ ਦਾ ਇਸ ਜਹਾਨ ਤੋਂ ਗਿਆ। ਤਾਂ ਬਿਲਕੁਲ ਬੜੇ ਚਾਵਾਂ ਨਾਲ ਜਿੱਥੇ ਇੱਕ ਮਾਂ ਆਪਣੇ ਪੁੱਤ ਨੂੰ ਜਵਾਨ ਕਰਦੀ ਹੈ, ਤਾਂ ਉਸ ਦਾ ਇਸ ਭਰੀ ਜਵਾਨੀ ਦੇ ਵਿੱਚ ਚਲੇ ਜਾਣਾ ਉਹ ਇੱਕ ਪਹਾੜ ਟੁੱਟਣ ਜਿੱਡੇ ਦੁੱਖ ਤੋਂ ਵੀ ਵੱਡਾ ਦੁੱਖ ਜਿਹੜਾ ਉਹ ਗਿਣਿਆ ਜਾਂਦਾ। ਤਾਂ ਬਿਲਕੁਲ ਜਿਸ ਤਰੀਕੇ ਨਾਲ ਤਸਵੀਰਾਂ ਦੇਖ ਰਹੇ ਹੋ ਤੁਸੀਂ ਵੀ ਪ੍ਰਬੰਧ ਸਾਰੇ ਸਿਕਿਉਰਿਟੀ ਦੇ ਕੀਤੇ ਗਏ ਨੇ, ਤਾਂ ਜੋ ਜਿਹੜੇ ਲੋਕ ਜਿਹੜੇ ਉਸ ਰਾਜਵੀਰ ਨੂੰ ਚਾਹਣ ਵਾਲੇ ਇੱਥੇ ਪਹੁੰਚਦੇ ਨੇ, ਉਹਨਾਂ ਨੂੰ ਕਿਸੇ ਤਰੀਕੇ ਜਿਹੜੀ ਹੈ ਖੱਜਲ ਜਿਹੜੇ ਆ ਉਹ ਨਾ ਹੋਣ, ਆਰਾਮ ਨਾਲ ਜਿਹੜੇ ਨੇ ਉਹ ਇੱਥੇ ਆ ਕੇ ਰਾਜਵੀਰ ਬਾਈ ਦੀ ਅੰਤਿਮ ਅਰਦਾਸ ਵਿੱਚ ਜਿਹੜਾ ਕਿ ਹਿੱਸਾ ਬਣ ਸਕਣ, ਉਹਨਾਂ ਦੇ ਅੱਗੇ ਦੇ ਸਫ਼ਰ ਵਾਸਤੇ ਜਿਹੜੀ ਹੈ ਉਹ ਅਰਦਾਸ ਕਰ ਸਕਣ ਤੇ ਪਰਿਵਾਰ ਨੂੰ ਜਿਹੜਾ ਭਾਣਾ ਮੰਨਣ ਦੇ ਵਿੱਚ ਜਿਹੜਾ ਕੀ ਹੈ ਨਾਲ ਸਾਥ ਦੇ ਰਹੇ ਨੇ। ਮੋਢੇ ਨਾਲ ਮੋਢਾ ਜੋੜ ਕੇ ਜਿਹੜੇ ਆ ਉਹਨਾਂ ਦੇ ਸੱਜਣ ਮਿੱਤਰ ਜਿਹੜੇ ਰਾਜਵੀਰ ਜਵੰਦੇ ਬਾਈ ਦੇ ਖੜਦੇ ਨੇ। ਤਾਂ ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ ਤਾਂ ਜਦੋਂ ਤੋਂ ਇਹ ਸਭ ਨੂੰ ਪਤਾ ਲੱਗਿਆ ਸੀ ਵੀ ਰਾਜਵੀਰ ਜਵੰਦੇ ਬਾਈ ਦਾ ਐਕਸੀਡੈਂਟ ਹੋਇਆ, ਤਾਂ ਉਸ ਤੋਂ ਹੀ ਜਿਹੜਾ ਪੂਰਾ ਪੰਜਾਬ ਜਿਹੜਾ ਅਰਦਾਸਾਂ ਕਰ ਰਿਹਾ ਸੀਗਾ, ਪਰ ਉਹ ਅਰਦਾਸਾਂ ਅਧੂਰੀਆਂ ਰਹਿ ਗਈਆਂ ਸਨ। ਕਿਤੇ ਨਾ ਕਿਤੇ ਜੋ ਹੋਣੀ ਨੂੰ ਮਨਜ਼ੂਰ ਹੈ, ਜੋ ਉਸਦਾ ਭਾਣਾ ਉਹ ਸਭ ਨੂੰ ਮੰਨਣਾ ਪਿਆ। ਤੇ ਹੁਣ ਉਸੇ ਭਾਣੇ ਦੇ ਮੰਨ ਕੇ, ਉਹ ਭਾਣੇ ਦੇ ਅੰਦਰ ਚੱਲਦੇ ਹੋਏ ਜਿਹੜੀ ਆ ਅੱਜ ਅੰਤਿਮ ਅਰਦਾਸ ਹੈ ਉਹ ਪੋਨਾ ਪਿੰਡ ਵਿਖੇ ਕੀਤੀ ਜਾ ਰਹੀ ਹੈ, ਜਿੱਥੇ ਭਾਰੀ ਇਕੱਠ ਜਿਹੜਾ ਉਹ ਹੋਣ ਦਾ ਅਨੁਮਾਨ ਜਿਹੜਾ ਉਹ ਲਗਾਇਆ ਜਾ ਰਿਹਾ, ਕਿਉਂਕਿ ਰਾਜਵੀਰ ਜਵੰਦਾ ਬਾਈ ਨੂੰ ਚਾਹਣ ਵਾਲੇ ਜਿਹੜੇ ਨੇ ਉਹ ਪੂਰੇ ਦੇਸ਼ ਵਿਦੇਸ਼ਾਂ ਵਿੱਚ ਬੈਠੇ ਨੇ, ਤਾਂ ਉਹ ਸਭ ਇੱਥੇ ਅੱਜ ਪਹੁੰਚਣਗੇ। ਤਾਂ ਜਿਹੜੀ ਹੈ ਲਾਈਵ ਰਿਪੋਰਟ ਤੁਹਾਨੂੰ ਜਗਰਾਉਂ ਦੇ ਪਿੰਡ ਪੋਨਾ ਵਿਖੇ ਦਿਖਾ ਰਹੇ ਹਾਂ, ਤੁਸੀਂ ਦੇਖ ਰਹੇ ਹੋ City Headlines.